ਭਾਈ ਜੋ ਆਪਣੇ ਨਗਰ ਦੇ ਵਿੱਚ ਪੀਰ ਪਾਤਸ਼ਾਹ ਬਾਬੇ ਲਖਦਾਤੇ ਦੀ ਦਰਗਾਹ ਬਣੀ ਹੋਈ ਹੈ।
ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਇਧਰੋਂ ਭਾਈ ਆਪਣਾ ਸੀਰ ਬਲੌਗਰ। ਤੇ ਅੱਜ ਕਹਿੰਦੇ ਨਵੀਆਂ ਸੋਲਰਾਂ ਮੋਟਰਾਂ ਆ ਗਈਆਂ ਨਾ, ਵਧਾਈਆਂ। ਠੀਕ ਹੈ, ਕੋਈ ਨਾ ਕਰਦੇ ਆ ਗੱਲ। ਖੜਾ ਲਾ ਇੱਥੇ, ਖੜਾ ਲਾ, ਕਰਦੇ ਆ। ਗਿਆ ਮੈਂ ਵੀਡੀਓ ਦੇ। ਚੱਲ ਤੂੰ ਜਾਇਆ ਜਾਇਆ ਫਿਰ। ਕੀ ਹੋ ਗਿਆ? ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋ ਗਿਆ। ਮੈਂ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਸ ਫੱਗਣ, ਬਾਈ ਫਰਵਰੀ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਵੀਰਵਾਰ ਦਾ। ਆ ਅੱਜ ਉਹ ਪਿੱਛੇ ਸਾਹਮਣੇ ਪੀਰਖਾਨੇ ਭੰਡਾਰਾ, ਉੱਥੇ ਤੇ ਮੇਲਾ ਲੱਗਿਆ ਸਾਹਮਣੇ, ਉਹ ਟੈਂਟ ਵਗੈਰਾ ਲੱਗੇ ਹੋਏ ਹੈਗੇ ਤੇ ਪੂਰਾ ਮੇਲਾ ਭਰਿਆ ਹੋਇਆ। ਠੀਕ ਆ ਭਾਈ ਗੁਰਤੇਜ, ਤੇ ਉੱਥੇ ਚੱਲਦੇ ਆ ਆਪਾਂ ਤੇ ਮੇਲੇ ਵਾਲਾ ਮਾਹੌਲ ਦੇਖਦੇ ਆ, ਸਾਰੀ ਪੂਰੀ ਗੱਲਬਾਤ ਉੱਥੇ ਕਿਹੋ ਜੀ ਹੁੰਦੀ ਆ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੇ ਐਂਡ ਤੱਕ ਲਾਜ਼ਮੀ ਦੇਖਿਓ। ਤੇ ਮੇਲੇ 'ਚ ਨਹੀਂ ਗਏ ਭਾਈ?
ਲੈ ਕੇ ਜਾਣਾ, ਲੈ ਕੇ ਜਾਣਾ ਆਪਣਾ।
ਮੈਨੂੰ ਲੈਣਾ ਹੈਗਾ, ਚੱਲ ਜਾਇਆ ਕੋਈ ਨਾ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਬੜੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਜੇ ਨਵੇਂ ਆਏ ਹੋ, channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਲਾਜ਼ਮੀ ਕਰ ਲਿਓ। ਤੇ ਨਾਲ ਹੀ ਬੇਨਤੀ ਇਹ ਆ ਕਿ ਵੀਡੀਓ ਨੂੰ share ਜ਼ਰੂਰ ਕਰ ਦਿਓ। ਸਾਫ਼ ਸੁਥਰੀ ਭਾਸ਼ਾ 'ਚ ਤੁਹਾਨੂੰ ਸਾਰੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹੀਆਂ। ਤੇ ਸੋਲਰ ਮੋਟਰਾਂ ਦਾ ਨਵੇਂ ਕਨੈਕਸ਼ਨ ਨਿਕਲੇ ਜਿਹੜੇ ਵੀਰਾਂ ਦੇ ਰਹਿੰਦੇ ਸੀਗੇ, ਤੇ ਸਬਸਿਡੀ ਆ ਸਾਡੇ ਹਰਿਆਣੇ 'ਚ ਪਚੱਤਰ ਪਰਸੈਂਟ। ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਸੰਗਤ ਜੀ ਚੱਲ ਗਏ ਬਾਬਿਆਂ ਦੇ ਮੇਲੇ ਵਾਲਾ ਮਾਹੌਲ ਦੇਖ ਆਈਏ ਮੈਂ ਕਿਹਾ ਆਪਾਂ ਵੀ। ਠੀਕ ਆ ਜੀ ਕਾਕਾ ਮੈਂਬਰ,
ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਹੋ ਜੀ?
ਵਧੀਆ ਵਧੀਆ, ਘੈਂਟ ਆ ਮਾਹੌਲ। ਤੇ ਪੱਪੂ ਦਾਸ ਦੀ ਫਰਮਾਇਸ਼ ਤੇ ਸਪੈਸ਼ਲ ਚੱਲੇ ਆ ਵੀਡੀਓ ਬਣਾਉਣ ਵਾਸਤੇ।
ਹੂੰ, ਵਧੀਆ ਗੱਲ ਹੈ।
ਹਾਂ, ਅੱਜ ਪਰਨਾ ਨਹੀਂ ਬੰਨਿਆ ਸਰਦਾਰਾ?
ਬਾਬਿਆਂ ਦਰਾਂ ਤੇ ਆ। ਬਾ ਹੁਣੀ ਲਾ ਕੇ ਆ ਗਏ ਸੀ ਬਸ।
ਅੱਛਾ ਠੀਕ ਹੈ, ਤੇ ਚੱਲ ਚੱਲਦੇ ਆ, ਜਾਣਾ।
ਨਾ, ਠਹਿਰ ਕੇ ਚੱਲਾਂਗੇ।
ਠੀਕ ਹੈ ਬਾਈ, ਅੱਜ ਛੁੱਟੀ ਹੈ ਕਹਿੰਦਾ, ਨੰਗੇ ਪੈਰੀ ਫਿਰਦਾ, ਬਾਬੇ ਕੋਲੋਂ ਆਇਆ ਦੇਖ।
ਅੱਜ ਛੁੱਟੀ ਹੈ ਮੇਲੇ ਦਾ। ਬਾਬੇ ਦਰਾਂ ਤੋਂ ਆਇਆ ਜੀ।
ਹਾਂਜੀ, ਹੋਰ ਲੋਟਾ ਭਰ ਗਿਆ ਮੇਲਾ ਪੂਰਾ?
ਹਾਂ ਹਾਂ, ਪੂਰਾ ਜਮਾ।
ਠੀਕ ਹੈ। ਛੱਤੂ ਨੂੰ ਕਿਹਾ ਸੀ ਮੇਰਾ ਸਵਾਗਤ ਕਰਦੇ, ਹਾਰ ਹੂਰ ਲੈ ਕੇ ਆਇਓ, ਮੈਂ ਕਿਹਾ ਮੂਹਰੇ ਮੇਲੇ 'ਚ। ਠੀਕ ਹੈ।
ਲੈ ਵੀ ਸੱਜਣਾ, ਮੈਨੂੰ ਇੱਥੇ ਲਾ ਦੀ, ਥੋੜਾ ਥੋੜਾ ਮੇਲਾ ਦਿਖਾਉਂਦਾ ਆਉਣਾ ਮੈਂ, ਤੇ ਉਹ ਲੰਗਰ ਚ ਨੇਗੇ। ਤੇ ਲਓ ਵੀ ਇੱਥੋਂ ਚੱਲ ਪਿਆ ਪ੍ਰੋਗਰਾਮ, ਸ਼ੁਰੂ ਹੋ ਗਿਆ ਮੇਲੇ ਵਾਲਾ ਮਾਹੌਲ। ਤੇ ਸਾਹਮਣੇ ਜਿਹੜਾ ਛੱਪੜ ਕੋਲੋਂ ਰੋਡ ਆ, ਉੱਥੋਂ ਐ ਟਲ ਕੇ ਨਾਲ ਵਾਲੀ ਪਹਿਲੀ ਵੀ ਹੀ ਆ ਗਏ ਪਿੰਡ ਨੂੰ ਵੜਦੀ ਹੈ ਜਿਹੜੀ। ਤੇ ਕੀ ਹਾਲ ਆ ਸੰਗਤ ਜੀ? ਠੀਕ ਆ ਭਾਈ, ਠੀਕ ਹੀ ਚਾਹੀਦੇ ਹੋਗੇ। ਤੇ ਹਰੇ ਤਾਂ ਸਮਾਂ ਅੱਜ ਗਿਆਰਾਂ ਕੁ ਵਜੇ ਦਾ ਹੋਇਆ ਇਸ ਟਾਈਮ, ਥੋੜਾ ਜਿਹਾ ਕੰਮ ਲੇਟ ਹੀ ਸ਼ੁਰੂ ਕਰਿਆ ਤੇ ਇੱਥੇ ਵੀ ਹਜੇ ਮੈਂ ਠਹਿਰ ਕੇ ਆਉਂਦਾ ਤਾਂ ਰੌਣਕ ਥੋੜੀ ਜਿਹੀ ਹੋਰ ਵੱਧ ਹੋਣੀ ਸੀਗੀ। ਤੇ ਫਿਲਹਾਲ ਹਾਂ ਠੀਕ ਆ ਮਿੱਤਰ, ਤੇ ਰੌਣਕ ਲੱਗਣੀ ਸ਼ੁਰੂ ਹੋਈ ਆ। ਤੇ ਮਿੱਤਰ ਭਾਈ ਸੁਖਪਾਲ ਸਿੰਘ ਜੀ ਸਹਿਪਾਠੀ ਮਿੱਤਰ ਲੋਟਾ ਸਿਹਤ। ਹਾਂ ਹਾਂ ਵਧੀਆ ਭਰਾ ਵਧੀਆ, ਤੁਸੀਂ ਦੱਸੋ ਠੀਕ ਹੋ? ਹਾਂ ਵੀ ਹਾਂ, ਮੈਂ ਹੁਣੀ ਆਇਆ ਬਸ ਜੀ, ਮੈਂ ਇਸ ਪਾਸੋਂ ਬੜੇ ਹੀ ਆ ਮੇਲੇ ਚੋਂ। ਤੇ ਤੂੰ ਕੱਲੀ ਆਇਆ ਸੀ ਮੇਲੇ?
ਮੈਂ ਇਕੱਲੇ ਹੀ, ਜੀਤ ਡਾਕਟਰ ਨਾਲ ਆਇਆ ਮੇਰੇ।
ਠੀਕ ਹੈ, ਅੱਛਾ ਠੀਕ ਹੈ, ਮਾਹੌਲ ਲੰਘ ਜਾ ਬਈ, ਲੰਘ ਜਾ। ਠੀਕ ਠੀਕ ਹੈ ਬਾਈ ਜੀ, ਠੀਕ ਹੈ, ਆਪ ਦੱਸੋ? ਹਾਂ ਹਾਂ, ਤੇ ਆਪਾਂ ਇੱਕ ਵਾਰੀ ਮੇਲੇ 'ਚ ਗੇੜਾ ਦੇ ਲਈਏ, ਫਿਰ ਕਰਦੇ ਹਾਂ ਗੱਲਬਾਤ, ਆਪਾਂ ਇੱਥੇ ਹੀ ਹੈਗੇ। ਤੇ ਟੈਲੀਫੋਨ ਆਈ ਜਾਂਦਾ ਤੇਰਾ। ਠੀਕ ਹੈ ਬਾਈ ਜੀ, ਠੀਕ ਆ, ਆਪ ਦੱਸੋ?
ਭਾਈ ਤੇਰੇ ਕਿੰਨੇ subscriber ਆ?
subscriber ਥੋੜੇ ਹੀ ਆ, ਵਧਾ ਦੇ ਯਾਰ।
ਆ ਮੈਂ ਕਰ ਦੂੰ। ਕਿੰਨੇ ਨੇ ਕਿੰਨੇ ਨੇ ਅਸੀਂ ਕਰ ਦਾਂਗੇ ਕਿੰਨੇ ਆ?
ਹੈਂ ਕਿੰਨੇ ਕਰ ਦੇਗਾ?
ਮੈਂ ਮੈਂ ਤਾਂ ਲੱਖ ਕਰ ਆ ਲੱਖ ਕਰ ਦੂੰ ਆ, ਨਵੀਆਂ ਆਈਡੀਆਂ ਬਣਾ ਬਣਾ ਕਰੀ ਜਾਊਂਗਾ।
ਲੱਖ ਕਰ ਦੇ। ਨਹੀਂ ਉਹ ਨਕਲੀ ਨਹੀਂ ਹੁੰਦੇ, ਉਹ ਉੱਡ ਜਾਂਦੇ ਹੁੰਦੇ ਆ ਦੂਜੇ ਦਿਨ ਨੂੰ।
ਹਾਂ, ਕੋਈ ਨਾ, ਦੋ ਸਾਡੇ ਜੋੜ।
ਤੇ ਕਈ ਵੀਰ ਭਾਈ ਵੀ ਐਂ ਕਰਦੇ ਹੁੰਦੇ ਆ, ਤੇ ਐ ਨਾ ਕਰਿਆ ਕਰੋ, ਜਿਹੜੀਆਂ ਆਈਡੀਆਂ ਆਪਣੀਆਂ ਪ੍ਰੋਪਰ ਚੱਲਦੀਆਂ ਵੀ ਯੂਜ਼ 'ਚ ਹੁੰਦੀਆਂ ਨੇ, ਤੇ ਉਹੀ ਆਈਡੀਆਂ ਤੋਂ ਆਪਣੇ subscriber ਰਹਿੰਦੇ ਹੁੰਦੇ ਆ, ਨਹੀਂ ਉਹ ਉੱਡ ਜਾਂਦੇ ਹੈਗੇ ਬਾਅਦ 'ਚ।
channel ਦਾ ਨਾਮ ਕੀ ਹੈ?
Gur Brar vlogs.
Gur Brar.
ਹਾਂ, ਕੀ ਨਾਂ ਤੇਰਾ?
ਅਸੀਂ subscriber ਕਰ ਲਖਵੀਰ, ਅਸੀਂ ਅਸੀਂ subscribe ਕਰਾਂਗੇ ਤੁਹਾਨੂੰ ਦੋ ਵੱਜ ਗਏ।
ਠੀਕ ਹੈ, ਠੀਕ ਹੈ ਛੋਟੇ ਭਾਈ, ਮਿਹਰਬਾਨੀ ਮਿਹਰਬਾਨੀ ਬਈ, ਮਿਹਰਬਾਨੀ। ਤੇ ਸਾਹਮਣੇ ਗੁਰਦੁਆਰਾ ਸਾਹਿਬ। ਹਾਂ ਵਧੀਆ ਵਧੀਆ, ਆ ਜਾ ਲੋਟਾ ਲੋਟਾ।
ਮੈਂ ਯਾਰ ਮਾੜਾ ਆਮਣੇ ਇੱਕ ਜਾਇਆ ਵਾਂ, ਤੂੰ ਜਾਂਦਾ ਤਾਂ ਨਹੀਂ ਹਜੇ?
ਹਾਂਜੀ ਸਤਿ ਸ੍ਰੀ ਅਕਾਲ ਬਾਈ। ਤੂੰ ਜਾਇਆ ਕੋਈ ਨਾ। ਕੀ ਹਾਲ ਆ ਭਰਾ? ਵਧੀਆ ਸਿਹਤ? ਬੜੇ ਵਧੀਆ। ਹਾਂ ਹਾਂ, ਤੇਰੇ ਕੋਲੇ ਵੀ ਆਉਂਗਾ ਲਾਜ਼ਮੀ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ? ਬਸ ਬਸ ਛਕਦੇ ਆ, ਕੋਈ ਨਾ, ਇੱਥੇ ਹੀ ਆ ਗਏ ਆਪਾਂ, ਛਕਣ ਤੇ ਆ ਗਏ। ਕਿਹੜੇ ਦੀ? ਹਾਂ ਗੜਬੀ, ਕੀ ਹਾਲ ਆ ਜੀ ਸੇਵਾਦਾਰ? ਸਤਿ ਸ੍ਰੀ ਅਕਾਲ ਭਾਈ ਲਾਡੀ ਕੁਲਦੀਪ, ਕੀ ਹਾਲ ਆ? ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਇਹ ਸੇਵਾਦਾਰਾਂ ਦੀ ਭਾਈ ਖੈਰ ਸਖਤ ਆ ਡਿਊਟੀ ਥੋੜੀ ਜਿਹੀ ਭਾਈ ਲਾਡੀ ਸਾਹਿਬ ਹੋਰੇ ਦੋ ਤਿੰਨ ਦਿਨਾਂ ਦੇ ਇੱਥੇ ਹੀ ਨੇਗੇ। ਤੇ ਹੋਰ ਲੋਟਾਂ। ਤੇ ਇਧਰੋਂ ਭਾਈ ਆਪਣਾ ਮਨਪ੍ਰੀਤ, ਓਹੋ ਕੀ ਹਾਲ ਆ ਭਾਈ ਗੁਰਪ੍ਰੀਤ, ਕੀ ਹਾਲ ਆ ਭਾਈ ਸੇਵਾਦਾਰੋ? ਵਧੀਆ ਜੀ ਵਧੀਆ, ਚੰਗੀ ਸਿਹਤ ਆ। ਸਤਿ ਸ੍ਰੀ ਅਕਾਲ ਜੀ।
ਚਲ ਇਧਰ ਜਲੇਬੀਆਂ ਦਾ ਭੰਡਾਰਾ। ਅੱਜ ਟਰਾਲੀ ਜੀ ਲਾ ਰੱਖਿਆ ਕੰਮ।
ਹੋਰ ਭਾਈ, ਹੋਰ ਬਾਕੀ ਉਧਰ ਚਵਾਰਾ ਭਰਿਆ ਪਿਆ ਉਧਰ।
ਓ ਮੁੰਡਾ ਖੜਾ ਹੋ ਦੇਖ ਯਾਰ
ਹਾਂਜੀ,
ਇਹ ਕੋਲੇ ਵਰਤਾਉਣੀਆਂ ਸੌਖੀਆਂ ਨੇ ਬਈ ਇਹ।
ਕੋਟ ਵਾਲਾ।
ਠੀਕ ਹੈ ਜੀ, ਚਲੋ ਸੋਹਣੀ ਗੱਲ ਆ।
ਹਾਂ ਵੀ ਇੱਥੇ ਸੰਗਤ ਨੂੰ ਕੋਲੇ ਵਰਤਾਉਣੀ ਸੌਖੀ ਹੈ।
ਚਲੋ ਵਧੀਆ, ਤੁਸੀਂ ਇੱਥੇ ਲਾ ਰੱਖੀ ਹੈ ਡਿਊਟੀ।
ਹੋਰ ਜੀ, ਮਾਲਕ ਦੀ ਮਿਹਰ ਹੈ ਬਾਈ।
ਠੀਕ ਹੈ ਜੀ ਭਾਈ ਸਾਹਿਬ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕੱਲ ਦੀ ਵੱਡੀ ਡਿਊਟੀ ਹੈ, ਜਮਾ ਸਖਤ।
ਸਖਤ ਆ ਪੂਰੀ,
ਡਿਊਟੀ ਤਾਂ ਫੇਰ ਆਈ
ਕੱਲੀ ਕੱਲੀ ਜਲੇਬੀ ਤੇ ਹੱਥ ਲੱਗਿਆ, ਕੱਲੀ ਕੱਲੀ ਜਲੇਬੀ ਤੇ ਜਮਾ
ਪਾਣੀ ਦੀ ਵਾਰੀ ਵਾਂਗੂ ਮਿੰਟ ਨਹੀਂ ਹੋ ਰਹੇ ਭਰੇ ਹੋਇਆ।
ਉਹ ਆਪਾਂ ਕਾਹਦੇ ਲਾਉਣ ਵਾਲੇ ਆ, ਜੋ ਕੁਛ ਕਰਦਾ ਮਾਲਕ ਹੀ ਕਰਦਾ ਬਾਈ।
ਜਮਾ ਹੋਇਆ ਨਹੀਂ, ਜਮਾ ਵੀ ਜਮਾ ਪੱਕੀ ਡਿਊਟੀ ਹੈ।
ਤੇ ਸੇਵਾ ਵੀ ਫਿਰ ਵੱਡੀ ਆ। ਹਾਂਜੀ ਹਾਂਜੀ,
ਹਾਂ, ਉਹੀ ਖਿੱਚਦਾ।
ਹਾਂ ਹਾਂ ਹਾਂ, ਕਾਲਾ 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 ਧਾਲੀਵਾਲ ਭਾਈ, ਠੀਕ ਆ ਭਾਈ, ਤੇਰੀ ਵੀ ਸੋਹਣੀ ਸੇਵਾ ਗਈ।
ਸੇਵਾਦਾਰ ਹੈ।
ਠੀਕ ਆ ਸੇਵਾਦਾਰਾ। ਹਾਂਜੀ ਸੇਵਾਦਾਰ, ਵਧੀਆ ਜੀ ਵਧੀਆ, ਠੀਕ ਆ ਬਾਈ ਜੀ।
ਉਧਰ ਨਹੀਂ
ਕਹਿੰਦੇ ਭਾਈ ਚਮਕੌਰ ਸਾਹਿਬ ਉਰੇ ਆਪ ਨੇਗੇ ਮਿਸਤਰੀ ਦੇ ਕੰਮ ਤੇ, ਹਲਵਾਈ ਦੇ ਕੰਮ ਤੇ ਲੋਟ ਆ ਭਾਈ। ਤੇ ਕਹਿੰਦੇ ਜਿਨ੍ਹਾਂ ਦੇ ਭਾਈ ਬਣਾਈਆਂ ਹੋਈਆਂ ਮਠਿਆਈਆਂ ਦਾ ਚਰਚਾ ਹੁੰਦਾ ਦੂਰ ਦੂਰ ਤੱਕ ਹੈ। ਹੋਰ ਵਧੀਆ ਸਿਹਤ ਨਾ ਪੂਰੀ? ਚਲੋ ਚੰਗੀ ਗੱਲ ਆ। ਕਿਉਂ ਲਾਡੀ? ਓਕੇ ਆ। ਤੇ ਆਪਣੇ ਛੱਤੂ ਨੂੰ ਕਰਿਆ ਸੀ ਫੋਨ ਭਾਈ, ਕਹਿੰਦਾ ਸੀ ਮੈਂ ਤੇਰੇ ਵਾਸਤੇ ਹਾਰ ਲੈ ਕੇ ਮੂਹਰੇ ਖੜੂੰਗਾ, ਤੇ ਉਹ ਕਹਿੰਦਾ ਹਾਰ ਮੇਰੀ ਜੇਬ 'ਚ ਆ ਤੇ ਮੈਂ ਪ੍ਰਸ਼ਾਦਾ ਛਕੀ ਜਾਂਦਾ, ਕਹਿੰਦਾ ਲੰਗਰ 'ਚ ਬੈਠਾਂਗਾ।
ਉਹ ਅੰਦਰ ਅੰਦਰ ਡਿਊਟੀ।
ਠੀਕ ਹੈ ਠੀਕ ਹੈ। ਹੋਰ ਭਾਈ ਸੇਵਾਦਾਰ ਹੋ? ਠੀਕ ਹੀ ਚਾਹੀਦੇ ਹੋ ਭਾਈ। ਕੀ ਹਾਲ ਆ ਬਾਈ ਜੀ? ਇਹ ਜੈ ਇੱਧਰ ਵੀ ਬਾਈ ਜਲੇਬੀਆਂ ਵਾਲੇ ਕੋਲੇ ਮਾਰ ਲਈਏ ਮਾੜਾ ਜਿਹਾ ਗੇੜਾ, ਲਾ ਦਈਏ ਭੁੱਖ ਕਿਸੇ ਨੂੰ ਦੇਖ ਕੇ। ਲੋਟਾ ਬਾਈ? ਠੀਕ ਆ ਬਾਈ, ਠੀਕ ਹੀ ਚਾਹੀਦੇ ਹੋ। ਤੇ ਇੱਧਰ ਤਾਂ ਛਕ ਲੈਣ ਦੀ ਪ੍ਰਸ਼ਾਦੇ। ਆ ਮੈਨੂੰ ਗੇੜਾ ਕਢਾ ਲਿਆ ਕਿਸੇ ਪਾਸੇ, ਗੇੜਾ ਕਢਾ ਲਿਆ ਮੈਨੂੰ ਕਿਸੇ ਪਾਸੇ।
ਕੀ ਇਲਾਜ ਕਰ ਗੇੜਾ ਤੇ ਤੁਹਾਨੂੰ ਮਾਇਰੀ ਇੱਥੇ ਡਿਊਟੀ ਹੈ ਲੈ, ਉੱਥੇ ਹਲਵਾਈਆਂ ਕੋਲੇ ਸੀ।
ਕੀ ਹਾਲ ਆ ਬਾਈ ਗੋਲ ਹੈ? ਹਲਵਾਈਆਂ ਕੋਲ ਡਿਊਟੀ ਆ ਵੀ ਡਿਊਟੀ ਹੈ ਯਾਰ। ਪੱਪੂ ਦਾਸ ਨੇ ਵੱਡੀ ਡਿਊਟੀ ਲਾਈ ਸੀ ਮੇਰੀ।
ਅੰਦਰ ਮੱਥਾ ਟੇਕਿਆ ਉਹ ਪਹਿਲਾਂ।
ਤੇ ਮੱਥਾ ਟੇਕਿਆ, ਮੱਥਾ ਟੇਕ ਲੈਨੇ ਇੱਕ ਵਾਰੀ, ਗੇੜਾ ਕੱਢ ਲਈਏ ਸਾਰੇ ਵੀਰਾਂ ਬੰਨੀ।
ਇਹਦੀ ਇਹ ਲੰਗਰ ਤੇ ਕਮੇਟੀ ਡਿਊਟੀ, ਇਹਦੀ ਲੰਗਰ ਦੀ ਡਿਊਟੀ ਹੈ ਸਪੈਸ਼ਲ।
ਠੀਕ ਹੈ ਠੀਕ ਹੈ, ਧੰਨ ਭਾਗ ਭਾਈ। ਹਾਂ, ਬਾਬਾ ਸੇਵਾ ਨੂੰ ਫਲ ਲਾਵੇ। ਹਾਂ
ਸਾਰੇ ਸਾਰਿਆਂ ਦਾ ਕੰਮ ਸਾਂਝਾ ਕੰਮ ਹੈ ਬਈ ਇਹ।
ਹਾਂਜੀ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਜਮਾਂ ਵਧੀਆ ਭਰਾ, ਆਪ ਦੱਸੋ? ਚੜ੍ਹਦੀ ਕਲਾ। ਛੋਟੇ ਭਾਈ ਠੀਕ ਹੋ? ਮੈਂ ਬਸ ਹਜੇ ਹੁਣੀ ਆਇਆ, ਐਂਟਰੀ ਕਰੀ ਹੈਗੀ। ਤੇ ਇੱਧਰਲੀ ਕਮੇਟੀ ਵਾਲੀ ਗੇੜਾ ਮਾਰ ਲਈਏ ਪਹਿਲਾਂ।
ਉਹ ਭਾਂਡਿਆਂ ਵਾਲੇ ਮੁੰਡੇ ਦੇਖਦੇ ਆ ਵੱਡੇ ਸੇਵਾਦਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸੇਵਾਦਾਰ ਹੋ? ਠੀਕ ਹੈ ਬਾਈ ਜੀ, ਠੀਕ ਹੈ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਵਧੀਆ ਬਾਈ ਜੀ, ਆਪ ਦੱਸੋ?
ਹਾਂਜੀ, ਹੁਣ ਲਾਡੀ
ਹੁਣ ਤੁਹਾਨੂੰ ਲੰਗਰ ਦਿਖਾ ਕੇ ਲਿਆਉਣਾ ਲੰਗਰ।
ਲੰਗਰ ਕਾਹਨੂੰ ਕਿਸੇ ਦੀ ਬੁਰਕੀ ਅੜਾਉਣੀ ਹੈ ਗੱਲ 'ਚ।
ਨਹੀਂ ਕੁਛ ਨਹੀਂ ਅੜਦੀ।
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਜੈ ਬਾਬਿਆਂ ਦੀ ਜੈ ਹੋ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ ਬਾਈ? ਦਰਸ਼ਨ ਲੋਟੋ ਬਾਈ। ਹਾਂਜੀ ਹਾਂਜੀ ਠੀਕ ਹੈ ਵੀਰੇ।
ਆਹ ਦੋਨੇ ਉੱਡਦੇ ਹੁੰਦੇ ਆ ਉਹਨਾਂ ਦੇ ਬੁਰਕੀ ਡਾਉਣੀ।
ਤੇ ਹੈਂ
ਆਹ ਦੋਨੇ ਉੱਡਦੇ ਹੁੰਦੇ ਆ ਮੋਬਾਈਲ ਦੇਖ ਕੇ, ਇਹਨਾਂ ਦੇ ਬੁਰਕੀ ਡਾਉਣੀ ਆ।
ਕਿਹੜੇ ਆ ਸਾਹਮਣੇ ਵਾਲੇ?
ਹੈਲੋ।
ਚੱਲ ਇਹਨਾਂ ਤੇ ਸਪੈਸ਼ਲ ਲਾ ਦਿੰਦੇ। ਇਹ ਤਾਂ ਭਾਈ ਦੋਨੇ ਖੈਰ ਮਿੱਤਰਤਾ ਚ ਆ ਜਾਂਦੇ ਆ, ਤਾਂ ਕਰਕੇ ਇਹਨਾਂ ਤੇ ਕੈਮਰਾ ਆਪਾਂ ਲਾ ਦਿੰਦੇ ਆ।
ਹੈਂ, ਫਿਰ ਅਸੀਂ ਕਿਹੜਾ ਖੋਹਨੇ, ਕਿੰਨੀਆਂ ਮਰਜ਼ੀ ਖਾ ਲਓ, ਵਾਧੂ ਚੱਲੀ ਜਾਂਦਾ ਕੰਮ।
ਕੋਈ ਨਾ ਰੱਜ ਕੇ ਖਾ ਯਾਰ, ਖੁੱਲਾ ਭੰਡਾਰਾ।
ਹਾਂ, ਨਹੀਂ ਖਾ ਲਓ ਨਾ, ਘਰੇ ਲੈ ਜਾਓ ਭਾਵੇਂ, ਖੁੱਲਾ ਕੰਮ ਹੈ।
ਹਾਂਜੀ ਹਾਂਜੀ, ਲੈ ਤੁਹਾਡੇ ਬੰਨੀ ਵੀ ਆ ਗਏ ਭਰਾ ਛੋਟੇ ਵੀਰ। ਹਾਂ ਹਾਂ ਆ ਗਿਆ ਆ ਗਿਆ ਆ ਗਿਆ। ਹਾਂ ਠੀਕ ਹੈ ਮਿੱਤਰਾ।
ਫੋਨ ਫੋਨ ਹੀ ਫੋਨ ਹੀ ਕਰਨ ਲੱਗਦਾ ਸੀਗਾ।
ਹਾਂ ਚੱਲ ਕੋਈ ਨਾ ਕਰ ਲੂ। ਚਾਚਾ ਜੀ ਸਤਿ ਸ੍ਰੀ ਅਕਾਲ, ਆਪ ਦੱਸੋ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ ਸਿਹਤ? ਠੀਕ ਹੈ ਜੀ। ਹੈਂ
ਇਹ ਕਹਿੰਦਾ ਮੈਂ ਮੋਬਾਈਲ 'ਚ ਨਹੀਂ ਕਦੇ ਆਇਆ, ਮੈਂ ਕੱਲ ਨੂੰ ਤੜਕੇ ਅੱਠ ਵਜੇ ਆ ਜਾਏਗਾ, ਸੱਤ ਵਜੇ ਆ ਜਾਏਗਾ।
ਤੜਕੇ ਨਹੀਂ ਸੱਤ ਵਜੇ, ਸੱਤ ਵਜੇ ਤੜਕੇ ਆ ਜਾਏਗਾ ਤੇ channel ਖੋਲ ਕੇ ਵੇਖ ਲਈ, ਠੀਕ ਹੈ?
channel ਪਤਾ
ਹਾਂ ਆ ਜਾ ਲਾਡੀ ਅੱਗੇ।
ਅੰਗੂਰਾਂ ਵਾਲਾ ਰੇੜੀ ਹੈ ਮੇਰੇ ਕੋਲ, ਉੱਥੇ ਖੜ ਕੇ ਖਾਓ।
ਫੌਜੀ ਸਾਹਿਬ ਸਤਿ ਸ੍ਰੀ ਅਕਾਲ ਬਾਈ ਜੀ। ਦੋਟਾ ਸਿਹਤ? ਅੱਗੇ ਤਾਂ ਬੀਬੀਆਂ ਭੈਣਾਂ ਤੇ ਗੋਰੀ ਕੋਲੇ ਲਾਜ਼ਮੀ ਜਾਵਾਂਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਗੋਰੀ, ਅੱਜ ਤਾਂ ਬੜਾ ਯਾਰ ਮੰਤਰੀਆਂ ਨਾਲ ਦਾ ਹੋ ਰਿਹਾਗਾ,
ਅੱਜ ਸੇਵਾ ਤੇ ਆ ਜੀ, ਸਾਰੇ ਸੇਵਾ ਤੇ ਆ ਜੀ ਅੱਜ।
ਅੱਜ ਨਹੀਂ ਜਾਣ ਚਾਹੁੰਦਾ ਨਾ।
ਅੱਜ ਨਹੀਂ ਜਾਂਦੇ।
ਲੋਟਾ
ਹਾਂਜੀ ਹਾਂ, ਪੱਕੇ ਸੇਵਾਦਾਰ। ਹਾਂਜੀ ਹਾਂ, ਹਾਂਜੀ ਹਾਂ।
ਪੱਕਾ ਹੋ ਗਿਆ ਪੂਰਾ?
ਚਾਹੀਦਾ ਵੀ ਡਿਊਟੀ ਤੇ ਪਾਬੰਦ ਚਾਹੀਦਾ ਬੰਦਾ।
ਆ ਲਓ ਜੀ।
ਠੀਕ ਠੀਕ ਹੈ ਬਾਈ ਜੀ, ਠੀਕ ਹੈ।
ਉਹ ਭੈਣ ਕਹਾਂ ਪਰਾਂ ਚੱਕ ਲੋ ਇਥੋਂ। ਆਉਣ
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹਾਂ ਲਾਡੀ ਭਾਈ, ਕੀ ਹਾਲ ਆ ਬਾਈ ਤੇਰੀ? ਠੀਕ ਹੈ ਜੀ। ਤੇ ਲਾਡੀ ਭਾਈ ਅੱਜ ਆਪਣੀ ਅਗਵਾਈ ਕਰੂਗਾ ਇੱਥੇ, ਲੰਗਰ ਛਕ ਲਾਂਗੇ।
ਤੂੰ ਲੰਗਰ ਛਕ ਲੈ, ਮੈਂ ਅਗਵਾਈ ਨਹੀਂ ਕਰਦਾ।
ਤੇ ਨਹੀਂ ਤੂੰ ਮੂਹਰੇ ਲੱਗ ਕੇ ਮੈਨੂੰ ਇੱਕ ਗੇੜਾ ਦਵਾ, ਇੰਨੇ ਨਾਲ ਥੋੜਾ ਸੌਖਾ ਹੋ ਜਾਂਦਾ ਕਿ ਨਹੀਂ ਬਾਈ ਮਨਦੀਪ? ਹਾਂ ਚਲੋ ਭਾਈ ਇੱਧਰ ਲੱਗਿਆ ਸੇਵਾਦਾਰ ਡਿਊਟੀਆਂ ਤੇ। ਹਾਂ ਭਾਈ ਗੁਰਜੀਤ, ਵਧੀਆ ਜੀ ਵਧੀਆ, ਆਪ ਦੱਸੋ? ਵਾਹ ਜੀ ਵਾਹ। ਇੱਧਰ ਖੇਡਾਂ ਵਾਲਾ ਪ੍ਰੋਗਰਾਮ ਖੱਬੇ ਹੱਥ।
ਇੱਧਰ ਆਪਾਂ ਚੱਲਦੇ ਹਾਂ, ਇੱਧਰ ਵੀ।
ਹਾਂ ਮਾੜਾ ਜਿਹਾ, ਹਾਂ ਇੱਧਰ ਗੇੜਾ ਕੱਢਿਆ ਉਹਨੇ ਇੱਕ। ਕੀ ਹਾਲ ਆ ਬਾਈ ਜੀ? ਠੀਕ ਹੀ ਚਾਹੀਦੇ ਹੋ ਭਾਈ।
ਉਹ ਕੌਣ ਟੱਕਰ ਗਿਆ?
ਹੈਂ ਕਿੱਥੇ?
ਉਹ ਕੌਣ ਟੱਕਰ ਗਿਆ? ਆ ਕੌਣ ਖੜਾ ਹੈ?
ਇਹਨੇ ਉੱਥੇ ਵੀ ਮੈਨੂੰ ਐਂ ਲੱਗਦਾ ਤੂੰ ਮੂੰਹ ਪਰੇ ਕਰ ਲਿਆ ਸੀ, ਖੜਾ ਸੀ ਨਾ ਪਿੱਛੇ ਤੂੰ। ਭਾਈ ਸਾਹਿਬ ਕ੍ਰਿਸ਼ਨ ਤੇ ਆਪਣੇ gym ਵਾਲੇ ਮਿੱਤਰ ਆ ਭਾਈ, ਕੀ ਹਾਲ ਹੈ ਵੀਰ?
ਘਰੇ ਜਾ ਰਹੇ ਸੀ ਕੀ ਗੱਲ ਆ?
ਹੈਂ ਕੈਮਰਾ ਵੇਖ ਕੇ।
ਕੀ ਗੱਲ, ਘਰੇ ਕਿਉਂ ਜਾ ਰਹੇ ਹੋ?
ਤੇ ਇਧਰ ਬਾਬਾ ਜੀ ਨੇ ਵੀ ਚੱਕ ਰੱਖਿਆ ਕੁੰਡਾ ਘੋਟਣਾ, ਕਹਿੰਦੇ ਆਜੋ ਕਰੀਏ ਤਗੜੇ।
canada canada.
ਬੀਜੇ ਇੱਥੋਂ ਲੱਗਣਗੇ ਸਿੱਧੇ ਭਾਈ ਸੂਰਤ ਕੇ ਪਿੰਡ ਤੋਂ। Hello hello hello. ਤੇ ਭਾਈ ਸਾਹਿਬ ਹਾਰ ਕਿੱਥੇ ਆ?
ਹਾਂਜੀ ਬਾਈ ਜੀ, ਹਾਰ ਲਿਆਉਣੇ ਆ, ਹਾਰ ਲਿਆਉਣੇ ਆ,
ਹੈਂ ਇਹ ਭਾਈ ਮੁੰਡਾ ਮੈਨੂੰ ਕਹਿੰਦਾ ਤੂੰ ਘਰੋਂ ਤੁਰ ਪਾ, ਮੈਂ ਹਾਰ ਚੱਕੀ ਫਿਰਦਾਗਾ। ਤੇ ਜਦੋਂ ਮੈਂ ਉੱਥੇ ਆ ਕੇ ਫੋਨ ਕਰਿਆ, ਮੈਂ ਕਿਹਾ ਮੈਂ ਪਹੁੰਚ ਗਿਆ ਭਾਈ ਇੱਥੇ ਲਵੇ, ਤੇ ਕਹਿੰਦਾ ਹਾਰ ਮੇਰੀ ਜੇਬ 'ਚ ਆ ਤੇ ਮੈਂ ਪ੍ਰਸ਼ਾਦਾ ਛਕੀ ਜਾਣਾ ਚੱਲਿਆ।
ਹਾਰ ਲੈ ਕੇ ਆਉਣੇ।
ਉਹ ਹਾਂ ਵੀ ਮਿੱਤਰ ਲੋਟਾਂ ਸੰਗੀ ਚ ਕਾਹਦੇ ਇੰਨਾ ਪਿੱਛੇ ਪਿੱਛੇ ਹੋਈ ਜਾਂਦਾ ਵੱਜ ਹਿੱਕ 'ਚ।
ਗੁੱਡ ਗੁੱਡ ਬਾਈ, ਪੰਜ ਵਜੇ ਦੇ ਆ ਰਿਹਾ ਮੈਂ ਤੇ ਲਾਡੀ, ਰੋਟੀ ਹੁਣ ਖਾਧੀ ਆ, ਭੁੱਖ ਲੱਗਣੀ ਸੀ ਬਾਹਲੀ।
ਤੇ
ਠੀਕ ਹੈ,
ਤੇਰੇ ਫੋਨ ਤੇ ਤੈਨੂੰ
ਹਾਰ ਉੱਥੇ ਲੰਗਰ 'ਚ ਹੀ ਰਹਿ ਗਿਆ
ਮੈਂ ਵੀ ਅੱਜ ਲੰਗਰ ਦੇ ਚਾਅ 'ਚ ਢਾਈ ਰੋਟੀਆਂ ਖਾਧੀਆਂ gym ਤੋਂ ਆ ਕੇ।
ਹੈ ਓਏ, ਹਾਰ ਉੱਥੇ ਲੰਗਰ 'ਚ ਹੀ ਰਹਿ ਗਿਆ ਮੇਰੇ ਤਾਂ।
ਹੈਂ
ਨਹੀਂ, ਜਦੋਂ ਨਵਾਂ ਬੰਦਾ ਸੁਨੇਹਾ ਉੱਠਦਾ ਉਹਨੂੰ ਬੜਾ ਐ ਲੱਗਦਾ ਹੁੰਦਾ, ਸਾਨੂੰ ਐ ਲੱਗਦਾ ਕੱਲ ਤੇ ਉੱਠ ਰਹੇ ਆ।
ਅੱਛਾ
ਤੇਰਾ ਤਾਂ ਰੋਜ਼ ਦੀ ਨਿਗਾਹ ਬੱਕਰੀ ਹੈ ਕਿ ਨਹੀਂ?
ਠੀਕ ਹੈ, ਬਸ ਇਧਰੋਂ ਵੀ ਮੇਲਾ ਠੀਕ ਹੈ ਅੱਗੋਂ। ਤੇ ਆਪਣੇ ਪਿੰਡ ਦਾ ਗੂੜਾ ਜਿਹਾ ਪ੍ਰੋਗਰਾਮ ਆ ਗਿਆ, ਉਹ ਪਰੇ ਦਿਸੀ ਜਾਂਦੇ ਆ ਹਾਥੀਆਂ ਦੇ ਸੁੰਡ ਜੇ ਭਾਲੂ ਜੇ। ਚੱਲ ਉਧਰ ਦਾ ਖੈਰ ਆਪਾਂ ਕੀ ਜਾਣਾਗਾ, ਤੇ ਆਪਾਂ ਪੀਰਖਾਨੇ ਦੇ ਅੰਦਰ ਇੱਕ ਗੇੜਾ ਮਾਰਦੇ ਆ ਤੇ ਬਾਬਾ ਜੀ ਦੇ ਦਰਸ਼ਨ ਅੰਦਰੋਂ ਕਰਾ ਦਿੰਦੇ ਆ। ਠੀਕ ਹੈ ਵੀਰੇ, ਠੀਕ ਹੈ। ਲੋਟਾਂ ਵਧੀਆ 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 ਛੋਟੇ ਭਾਈ,
ਬੋਲਦਾ ਨਹੀਂ ਹੈ
ਹੁਣ ਤੈਨੂੰ ਮੈਂ ਬੰਦਾ ਇਹ ਦੇਤਾ ਤੇ ਮੈਂ ਜਾਣਾ, ਠੀਕ ਹੈ, ਠੀਕ ਹੈ ਨਾ?
ਠੀਕ ਹੈ ਠੀਕ ਹੈ ਨਾ, ਲੇਖਾ ਲਿਖਾਈ ਕਰਾ ਲਾ ਲਾਡੀ।
ਹੁਣ ਨਾਲ ਰਹਿਣਾ ਇਹਦੇ।
ਬਾਈ, ਪੱਕੀ ਲਿਖਤ ਕਰ ਲੈ ਤੂੰ।
ਠੀਕ ਹੈ, ਚੱਲ ਧੰਨਵਾਦ ਭਾਈ ਲਾਡੀ। ਚੱਲ ਵੀ ਮਿੱਤਰਾ। ਹੂੰ ਤੇ ਪੀਰਖਾਨੇ ਦੇ ਅੰਦਰੋਂ ਇੱਕ ਝਾਤ ਤੁਹਾਨੂੰ ਉਧਰ ਵੀ ਦਿਖਾ ਦਿੰਨੇ ਹੈਗੇ। ਹਾਂਜੀ ਸਤਿ ਸ੍ਰੀ ਅਕਾਲ ਬਾਈ ਜੀ, ਲਓ ਤੁਸੀਂ ਵੀ ਆ ਗਏ, ਠੀਕ ਹੋ? ਔਰ ਤਾਰ ਵਧੀਆ ਵਧੀਆ। ਬਿੰਦਰ ਬਾਈ ਆਪ ਦੱਸੋ? ਚਲੋ ਹਾਂਜੀ ਹਾਂਜੀ ਵਧੀਆ ਜੀ ਵਧੀਆ, ਵਾਹਿਗੁਰੂ ਜੀ। ਚੱਲ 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 ਚੱਲ। ਪੱਪੂ ਦਾਸ ਕਿੱਥੇ ਹੈ? ਸ਼ਤੂ। ਹਾਂ ਆਹ ਆਪਣੇ ਪਿੰਡ ਦੇ ਨੇ ਬਣਾਇਆ, ਮੈਂ ਸੁਣਿਆ ਕਿਸੇ ਬੱਚਿਆਂ ਨੇ, ਹਨਾ?
ਮੈਨੂੰ ਐ ਪੱਕਾ ਤਾਂ ਨਹੀਂ ਪਤਾ ਉਹਨਾਂ ਬਾਦਲ ਕੇ ਨੇ।
ਅੱਛਾ, ਚਲੋ ਸੋਹਣੀ ਕਲਾਕਾਰੀ ਕੀਤੀ ਆ ਬਾਬਾ ਜੀ ਨੇ। ਹਾਂਜੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਚੰਗੀ ਸਿਹਤ?
ਬਾਬਾ ਜੀ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸੇਵਾਦਾਰ ਪੱਪੂ ਦਾਸ ਜੀ। ਤੇ ਫਰਮਾਓ ਚੰਦ ਸ਼ਬਦ ਆਪਣੇ ਪੀਰਖਾਨੇ ਬਾਰੇ, ਹਨਾ? ਕੀ ਇਤਿਹਾਸ ਆ ਜਾਂ ਕਦੋਂ ਦਾ ਮੇਲਾ ਲੱਗਦਾ ਆ ਰਿਹਾ?
ਕਿਰਪਾ ਹੈ ਜੀ ਬਾਬੇ ਲੱਖ ਦਾਤੇ ਦੀ। ਹਾਂ ਜੀ, ਬਹੁਤ ਸਾਲ ਹੋ ਗਏ ਜੀ। ਬਾਬੇ ਦੀ ਕਿਰਪਾ, ਲੱਖਾਂ ਦੇ ਦਾਤੇ ਦੀ। ਸਾਡੇ ਨਗਰ ਤੇ ਕਿਰਪਾ ਹੈ, ਇਸ ਦਰਗਾਹ ਤੇ ਕਿਰਪਾ, ਬਾਬੇ ਲੱਖ ਦਾਤੇ ਨੇ ਜੋੜੇ ਹੋਏ ਆ। ਪੀਰ ਪਾਤਸ਼ਾਹ ਦੀ ਐਡੀ ਵੱਡੀ ਕਿਰਪਾ ਹੋਈ ਹੈ, ਬਹੁਤ ਛੇਤੀ ਮੇਲਾ ਲੱਗਣ ਲਾਤਾ ਸਾਡੇ ਨਗਰ ਦੇ ਵਿੱਚ। ਬਾਬੇ ਦੀ ਕਿਰਪਾ ਲੱਖਾਂ ਦੇ ਦਾਤੇ ਦੀ ਤੇ ਭੈਣੀ ਵਾਲੇ ਸੇਖਾਂ ਦੀ ਕਿਰਪਾ, ਸਾਡੇ ਗੁਰੂ ਨਾਇਬ ਦੀ ਕਿਰਪਾ ਹੈ ਤੇ ਬਹੁਤ ਵੱਡੀ ਕਿਰਪਾ ਲੱਖਾਂ ਦੇ ਦਾਤੇ ਦੀ। ਸਾਰਾ ਨਗਰ ਜੁੜਿਆ ਹੋਇਆ ਇਸ ਜਗ੍ਹਾ ਦੇ ਨਾਲ। ਬਾਬੇ ਲੱਖਾਂ ਦਾ ਦਾਤਾ, ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜੋ ਮੰਗਦਾ ਇਸ ਦਰ ਤੋਂ ਦਿੰਦਾ ਬਾਬਾ। ਜੈ ਬਾਬੇ ਲੱਖ ਦਾਤੇ ਦੀ।
ਜੈ ਹੋ। ਨੰਬਰਦਾਰੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਲਾ ਰੱਖੀ ਡਿਊਟੀ? ਠੀਕ ਹੈ ਜੀ। ਵਧੀਆ ਵਧੀਆ। ਟੇਕ ਗਿਆ ਮੱਥਾ ਤੇ ਮੱਥਾ ਟੇਕਣ ਤੇ ਆਉਂਦੇ ਆ।
ਮੱਥਾ ਤਾਂ ਪਹਿਲਾਂ ਟੇਕ ਆਏ।
ਅੱਛਾ, ਹਾਂਜੀ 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 ਹਾਂਜੀ, ਜ਼ਰੂਰ ਬਣਾਵਾਂਗੇ ਬਾਈ ਜੀ, ਜ਼ਰੂਰ।
ਵਲੌਗ ਬਣਾ ਦੇ ਸਮਾਰ। ਵਲੌਗ ਤਾਂ ਰੋਜ਼ ਹੀ ਦੇਖਦੇ ਆ।
ਹਾਂਜੀ, ਆ ਜਾਓ ਭਾਈ ਸੇਵਾਦਾਰ।
ਕੀ ਹਾਲ ਆ ਸੇਵਾਦਾਰ ਜੀ? ਚੰਗੀ ਸਿਹਤ? ਠੀਕ ਹੈ ਜੀ, ਚੰਗੀ ਰੱਖੇ ਬਾਬਾ। ਇਹ ਨਵਾਂ ਚੇਲਾ ਨੰਬਰਦਾਰ, ਨਵਾਂ ਚੇਲਾ ਮੁੱਲ ਲਿਆ ਸੀ ਬਾਬਾ। ਠੀਕ ਆ ਬਾਈ ਬਾਬੇ ਉਹ। ਠੀਕ ਆ ਭਾਈ ਪੱਪੂ ਦਾਸ ਜੀ,
ਚੰਗਾ ਜੀ, ਕਿਰਪਾ ਬਾਬਾ ਭਲਾ ਕਰੇ।
ਅੱਜ ਹੱਥ ਬਾਲ।
ਚਲੋ ਜੀ, ਆਪਾਂ ਲੰਗਰ ਖਾਣੀ ਸੇਵਾ ਕਰੀਏ।
ਹਾਂਜੀ, ਇੱਕ ਨਜ਼ਰ ਤਾਹਾਂ ਤੋਂ ਮਾਰਿਆ ਹੀ ਹੈ, ਥੋੜਾ ਜਿਹਾ ਆਲਾ ਦੁਆਲਾ ਦੇਖੀਏ ਕਿਹੋ ਜਿਹਾ ਦਿਖਦਾ।
ਨਹੀਂ ਅੜਦੇ, ਨਹੀਂ ਅੜਦੇ। ਇਧਰ ਕੈਬਨ ਫੋਨ ਲਵਾਇਆ ਸਾਰਾ।
ਉੱਪਰ।
ਹਾਂ, ਸਾਰਾ ਬੰਦ ਕਰਦਾ ਕਰਤਾ।
ਠੀਕ ਹੈ ਜੀ, ਸੋਹਣੀਆਂ ਰੌਣਕਾਂ ਜੀ, ਸੋਹਣਾ ਮੇਲਾ ਭਰਿਆ ਹੋਇਆ ਹੈਗਾ। ਤਾਂ ਇਹ ਪਿਛਲੇ ਸਾਲ ਆਪਣੇ ਪਹਿਲਾ ਮੇਲਾ ਸੀ ਇਹ ਤੂੰ ਹਨਾ?
ਮੱਲਾ ਚੌਥਾ ਆ ਗਿਆ ਮੇਰੇ ਹਿਸਾਬ ਨਾਲ ਯਾਰ।
ਚੌਥਾ ਜੀ?
ਹੂੰ,
ਨਹੀਂ, ਮੇਰੇ ਧਿਆਨ ਚ ਨਹੀਂ ਗੱਲ ਖੈਰ। ਤੇ ਸੋਹਣਾ ਇਕੱਠ ਹੋਣ ਲੱਗ ਗਿਆ ਸੀ ਤਾਂ ਜਿਵੇਂ ਸਮਾਂ ਸਾਢੇ ਕੁ ਗਿਆਰਾਂ ਵਜੇ ਦੇ ਆਸ-ਪਾਸ ਹੀ ਹੋਇਆਗਾ, ਤਾਂ ਮੇਲਾ ਇਹ ਭਰਨਾ ਸ਼ੁਰੂ ਹੋਇਆਗਾ।
ਆਵਾਜ਼ ਪੂਰਾ ਫੁੱਲ ਹੋ ਜਾਣਾ।
ਆ ਗਿਆ ਬਈ, ਕੌਣ ਆ? ਠੀਕ ਆ, ਆ ਗਿਆ ਵੀਰੇ, ਆ ਗਿਆ। ਕਿਹੜਾ ਚੋਬਰਾਂ ਦਰਵਾਜ਼ਾ ਮਾਰਨ ਡਿਆ?
ਓ ਖਾਸ ਬੰਦੇ ਆ ਰਹੇ ਆ।
ਚਾਚਾ ਸਤਿ ਸ੍ਰੀ ਅਕਾਲ।
ਉਹ ਬੋਲੇ ਬੋਲੇ ਬੋਲੇ, ਇਹ ਤਾਂ ਘਰ ਦੇ ਹੀ ਬੰਦੇ ਆ।
ਚਾਚਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਤੀਜੇ, ਸਤਿ ਸ੍ਰੀ ਅਕਾਲ।
ਹੋਰ?
ਠੀਕ ਹੈ,
ਭਾਈ ਤੁਸੀਂ ਢੇਰ ਲਾਉਣ ਤੇ
ਨਹੀਂ, ਆਪਾਂ ਸ- ਪਾ ਰਹੇ ਜੀ ਆਪਾਂ ਪਤਲਾ ਵਾਸਤੇ ਜੀ।
ਬੱਤਲਾਂ
ਹਾਂਜੀ, ਹੋਰ ਬਾ- ਚਾਚਾ ਸੈੱਟ ਆ ਘਰੇ, ਖੈਰ ਸੁੱਖ ਆ?
ਜਮ ਜਮਾ ਵਧੀਆ ਸੂਤਾ, ਚੜ੍ਹਦੀ ਕਲਾ।
ਤੇਰੀ ਡਿਊਟੀ ਇੱਥੇ ਹੈ।
ਆਪ ਦੱਸੋ, ਠੀਕ ਹੈ ਆਪਣੇ ਸਾਰੇ?
ਵਧੀਆ ਚਾਚਾ, ਨਜ਼ਾਰੇ ਆ, ਤੂੰ ਦੱਸ।
ਠੀਕ ਹੈ, ਚਲੋ ਨਜ਼ਾਰੇ ਚਾਹੀਦੇ ਆ, ਪ੍ਰਮਾਤਮਾ ਨਜ਼ਾਰਿਆਂ 'ਚ ਹੀ ਰੱਖੇ।
ਜਲੇਬੀ ਛਕ ਲਓ, ਲੰਗਰ ਛਕ ਲਓ।
ਬਸ ਲੰਗਰ ਛਕਦੇ ਆ ਕੋਈ ਨਾ, ਬਸ ਅਗਵਾਈ ਹੇਠ ਰੱਖਿਆ ਹੋਇਆ ਛੱਤੂ ਆਪਾਂ ਇੱਧਰ।
ਚਾਰ ਕੁਆਟਰ ਖੰਡ ਕੱਢਦੀ ਗੱਲ।
ਅੱਛਾ ਜੀ।
ਹਾਂ, ਆਉਂਗੇ ਘਰੇ? ਆ ਜਾਓ, ਆ ਜਾਓ। ਠੀਕ ਹੈ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਝੂਲਾ ਹਾਂ
ਡੈਡੀ ਕੋਲੇ ਲਾ ਜਾ,
ਇੰਨਾ ਪਰੇ ਜਗ੍ਹਾ ਤੋਂ ਲਾ ਲਿਆ।
ਜਗ੍ਹਾ ਹੋਊ ਉੱਥੇ ਮਾੜੀ ਮੋਟੀ ਖੁੱਲੀ।
ਠੀਕ ਹੈ, ਚੱਲ ਛਕੀਏ ਪ੍ਰਸ਼ਾਦੇ।
ਆ ਜਾਓ।
ਠੀਕ। ਸੇਵਾਦਾਰ ਜੀ ਸਤਿ ਸ੍ਰੀ ਅਕਾਲ। ਭਾਈ ਸਾਹਿਬ ਕੁਲਦੀਪ ਸਿੰਘ ਜੀ, ਜਮਾਂ ਵਧੀਆ ਜੀ, ਆਪ ਦੱਸੋ? ਠੀਕ ਹੈ, ਲਿਆਓ ਜੀ, ਮਿਹਰਬਾਨੀ ਜੀ। ਹਾਂ ਪਾਣੀ ਆ? ਪਾਣੀ ਤਾਂ ਨਹੀਂ ਪੀਣਾ ਯਾਰ, ਰਹਿਣ ਗਲਾਸ ਰਹਿਣ ਦੇ ਵੀਰੇ। ਹਾਂ ਮਿਹਰਬਾਨੀ ਹੈ, ਲੱਸੀ ਵੀ ਰਹਿਣ ਦੇ ਹੁਣ ਫਿਰ ਜਦੋਂ ਨਾ ਹੀ ਕਰਤੀ। ਹੈਲੋ ਹੈਲੋ, ਸਤਿ ਸ੍ਰੀ ਅਕਾਲ ਬਾਈ, ਠੀਕ ਹੈ? ਹਾਂ ਵਧੀਆ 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 ਭਰਾ, ਆਪ ਦੱਸੋ?
ਆਇਆ ਪੋਰ ਝੋਰ ਦਾ ਧਰ ਜਾਣਾ, ਦੋ ਧਰ ਜਾ ਨਾ, ਦੋ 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 ਰੱਖ ਲੈ ਮਾਮਾ।
ਆ ਜਾ ਭਾਈ। ਹਾਂਜੀ ਮਿਹਰਬਾਨੀ, ਧਰ ਦੋ ਧਰ ਦਿਓ, ਸ਼ੁਕਰੀਆ। ਚੱਲ ਰੱਖ ਜਾ ਤੇਰੇ ਨਾਂ ਦੀ ਯਾਰ, ਤੂੰ ਵੀ ਕੀ ਯਾਦ ਰੱਖੇਗਾ। ਬਸ ਚਾय ਪੀ ਲਓ ਗਾਇਸ, ਚਾय।
ਭਾਈ ਜੋ ਆਪਣੇ ਨਗਰ ਦੇ ਵਿੱਚ ਪੀਰ ਪਾਤਸ਼ਾਹ ਬਾਬੇ ਲਖਦਾਤੇ ਦੀ ਦਰਗਾਹ ਬਣੀ ਹੋਈ ਹੈ, ਬਾਬੇ ਦੀ ਕਿਰਪਾ ਦੇ ਨਾਲ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਦੋ ਭੰਡਾਰਾ ਰੱਖਿਆ ਭਾਈ। ਅੱਜ ਇਸ ਭੰਡਾਰੇ ਦਾ ਦਿਨ ਹੈ ਭਾਈ, ਮੇਲਾ। ਸਾਰੇ ਨਗਰ ਦੇ ਚਰਨਾਂ 'ਚ ਬੇਨਤੀ ਕਰਦੇ ਆ ਬਈ ਸਾਰੇ ਨਗਰ ਨੇ ਆ ਕੇ ਲੰਗਰ ਛਕ ਕੇ ਜਾਣਾ। ਬੱਚੇ ਬੱਚੇ।
ਚੱਲ ਬਈ ਮੱਖਣਾ।
ਕੰਮ ਕਰ ਲੈ, ਇੱਧਰ ਕੀ ਹੈਗਾ?
ਨਾ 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 ਨਾ।
ਇੱਧਰ ਇੱਧਰ।
ਠੀਕ ਹੈ ਵੀਰੇ, ਠੀਕ ਹੈ। ਕਿਵੇਂ ਆ ਤਾਇਆ? ਠੀਕ ਹੈ, ਠੀਕ ਹੈ। ਸਰਦੂਲਗੜ੍ਹ ਜੀ, ਸਰਦੂਲਗੜ੍ਹ। ਬੱਸਾਂ ਥੋੜੀਆਂ ਇੱਧਰ ਦੀ ਆਈ ਜਾਂਦੀਆਂ, ਥੋੜੀਆਂ ਪਰਲੇ ਪੁਰਾਣੇ ਪੁਲ ਜਾਈ ਜਾਂਦੀਆਂ।
ਪੁਰਾਣੇ ਪੁਲ ਟੱਪਣ ਦੇ ਦਿੰਦੇ ਪੁਲਿਸ ਵਾਲੇ?
ਹਾਂ।
ਉਹਦੇ ਪਾਰ ਰੱਖੇ ਰੌਲਾ ਜਾਂ ਉਹਨਾਂ ਨੇ।
ਹਾਂ, ਜਾਂਦੀਆਂ ਅੱਧੀਆਂ ਜਾਂਦੀਆਂ ਨੇ।
ਉਹਦੇ ਘੇਰੀ ਖੜੇ ਸੀ, ਮੈਂ ਆਪਾਂ ਦੇਖੋ।
ਹਾਂ, ਚੱਲ ਵੀ ਚੱਲ।
ਹੂੰ ਬਲੀਦਾਸ।
ਆਇਆ।
ਸੌ ਜੀ ਟਾਈਮ ਨਾਲ ਆਉਂਦਾ।
ਪੂਰੀਆਂ ਬਾਰੀਆਂ ਖਾਧੀਆਂ ਹੋਈਆਂ ਨਾ।
ਹਾਂ, ਹੁਣ ਡੇਟ ਦੀ ਚੜੂ ਉਹਨਾਂ ਨਾਲ।
ਠੀਕ ਆ, ਹਲੇ ਨੀਰਾ ਪਾਉਣ ਚ ਪਿਆ ਟਾਈਮ ਥੋੜਾ ਜਿਹਾ।
ਨਾ ਨੀਰਾ ਤਾਂ ਨਾ ਸੁਰਤੀ ਲਾ।
ਠੀਕ ਆ, ਚੰਗਾ। ਮੇਲੇ ਵਾਲਾ ਮਾਹੌਲ ਚੱਲ ਦਿਖਾ ਕੇ ਘਰ ਆ ਕੇ ਮੱਝਾਂ ਨੂੰ ਨੀਰਾ ਚਾਰਾ ਪਾ ਕੇ ਤੇ ਹੁਣ ਵੇਲਾ ਹੁੰਦਾ gym ਦੀ ਡਿਊਟੀ ਦਾ। ਆ ਭਾਈ ਪੱਪੂ ਦਾਸ ਨੇ ਸਪੈਸ਼ਲ ਸੱਦਾ ਦਿੱਤਾ ਹੋਇਆ ਸੀ, ਜਦੋਂ ਵੀ ਟੱਕਰਦਾ ਸੀ ਰੋਜ਼ ਮੈਨੂੰ ਕਹਿ ਦਿੰਦਾ ਸੀਗਾ ਕਿ ਭਾਈ ਪੀਰਖਾਨੇ ਵੀਡੀਓ ਲਾਜ਼ਮੀ ਬਣਾਉਣੀ ਹੈ। ਮੈਂ ਕਿਹਾ ਕੋਈ ਨਾ, ਲਾਜ਼ਮੀ ਆਪਾਂ ਮੇਲੇ ਵਾਲਾ ਮਾਹੌਲ ਤੁਹਾਡਾ ਦਿਖਾ ਕੇ ਆਵਾਂਗੇ। ਤੇ ਖੈਰ ਹੁਣ ਆਥਣੇ ਉਹ ਹੁੰਦਾਗਾ ਟਮਟਮਾ ਜਿਹਾ ਖੇਡਣ ਵਾਲਿਆਂ ਦਾ,
ਉਹ ਵੀ ਦਿਖਾਵਾਂਗੇ ਤੁਹਾਨੂੰ।
ਤੇ ਭਾਈ ਪੱਪੂ ਦਾਸ ਕਹਿੰਦਾ ਤੂੰ ਸ਼ਾਮ ਨੂੰ ਵੀ ਲਾਜ਼ਮੀ ਵੀਡੀਓ ਬਣਾਈ। ਤੇ ਉਹ ਜਿਹੜਾ ਆਪਾਂ ਪੰਜਾਬੀ ਕਹੀਏ ਪੁੱਛਾਂ ਵਾਲਾ ਸਿਸਟਮ ਹੁੰਦਾ ਜਿਹੜਾ, ਤੇ ਕੀ ਹੋਇਆ
ਹੋਰ ਬਸ ਮੈਂ ਤਾਂ ਸਤਿ ਸ੍ਰੀ ਅਕਾਲ ਹੀ ਬੁਲਾਉਣੀ ਹੈਗੀ।
ਤੇ ਮੰਮਾ ਕਿਤੇ ਟੋਕਣ ਲੱਗੇ ਸੀਗੇ, ਤੇ ਖੈਰ ਕੋਈ ਨਾ, ਮੈਂ ਤਾਂ ਨਾਰਮਲੀ ਗੱਲ ਕਰੀ ਆ।
ਨਾ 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 ਨਾ, ਮੈਂ ਤਾਂ ਕੁਛ ਨਹੀਂ ਆਖਿਆ। ਹਾਂ ਹਾਂ ਹਾਂ।
ਤੇ ਪੱਪੂ ਦਾਸ ਕਹਿੰਦਾ ਵੀ ਸ਼ਾਮ ਨੂੰ ਤੂੰ ਉਹ ਵੀਡੀਓ ਬਣਾਉਣੀ ਆ। ਖੈਰ ਜੇ ਮੈਂ ਗਿਆ ਤਾਂ ਭਾਈ ਸ਼ਾਮ ਨੂੰ ਮੂਡ ਬਣਿਆ ਤਾਂ ਉਹ ਵੀਡੀਓ ਤੁਹਾਨੂੰ ਅਲੱਗ ਤੋਂ ਦਿਖਾ ਦਾਂਗੇ। ਫਿਲਹਾਲ ਮੈਂ gym ਦੀ ਡਿਊਟੀ ਚੱਲਿਆ ਤੇ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ। ਤੇ ਹਾਂਜੀ ਮਾਤਾ ਜੀ,
ਸਤਿ ਸ੍ਰੀ ਅਕਾਲ ਬੇਟਾ, ਧੰਨਵਾਦ ਤੁਹਾਡੇ ਜੁੜੇ ਰਹੋ channel ਦੇ ਨਾਲ ਤੇ ਸਵੇਰ ਵਾਲੀ ਵੀਡੀਓ ਸਾਰੀ ਜ਼ਰੂਰ ਦੇਖਣੀ ਆ, ਦੇਖਿਓ ਬਹੁਤ ਵਧੀਆ ਸਾਡੇ ਪੀਰਖਾਨਾ ਬਣ ਗਿਆ ਤੇ ਬਹੁਤ ਵਧੀਆ ਅੱਜ ਮੇਲਾ ਭਰਿਆ ਤੇ ਧੰਨਵਾਦ ਤੁਹਾਡੇ ਜਿਹੜੇ channel ਤੇ ਜੁੜੇ ਹੋ।
ਠੀਕ ਠੀਕ ਆ ਮਾਤਾ ਜੀ, ਸਤਿ ਸ੍ਰੀ ਅਕਾਲ ਤੁਹਾਡਾ ਵੀ।
ਸਤਿ ਸ੍ਰੀ ਅਕਾਲ ਦੁਬਾਰੇ ਫੇਰ। ਚੰਗਾ ਜਾ।
ਤੇ ਸਤਿ ਸ੍ਰੀ ਅਕਾਲ ਪਾਪਾ ਜੀ, ਆ ਬੁਲਾਓ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਾਪੇ ਵੱਲੋਂ। ਤੇ ਥੋੜ੍ਹਾ ਜਿਹਾ ਬਾਈ ਕਈ ਵਾਰੀ ਕਹਿੰਦੇ ਆ ਕਿ ਹਨਾ ਕਿ ਪਾਪਾ ਘੱਟ ਬੋਲਦੇ ਆ, ਨਹੀਂ ਬੋਲਦੇ ਤਾਂ ਬਾਈ ਸੋਹਣਾ ਘੱਟ ਨਹੀਂ ਬੋਲਦੇ ਹਨਾ। ਤੇ ਗੱਲ ਆ ਹੁੰਦੀ ਆ ਕੈਮਰੇ 'ਤੇ ਆ ਕੇ ਬੰਦਾ ਥੋੜ੍ਹਾ ਜਿਹਾ ਸੰਗ ਜਾਂਦਾ, ਖੈਰ ਹੌਲੀ ਹੌਲੀ ਬੋਲਣ ਲੱਗ ਜਾਣਗੇ। ਫਿਲਹਾਲ ਹੁਣ ਚੱਲਦੇ ਹਾਂ gym ਦੀ ਡਿਊਟੀ 'ਤੇ, ਅਗਲਾ ਪ੍ਰੋਗਰਾਮ ਦੇ ਨਾਲ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਸਤਿ ਸ੍ਰੀ ਅਕਾਲ ਜੀ।